ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਜੇ?
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ। ਅੱਜ ਅਸੀਂ ਬਣਾਉਣ ਲੱਗੇ ਸਾਗ।
ਬਣਾਉਣ ਲੱਗੇ ਸਾਗ।
ਸਾਗ ਵੀ ਹੈ ਜੀ। ਸਾਗ ਕਿਹੜਾ ਭਾਜੀ?
ਸਰੋਂ ਦਾ।
ਸਰੋਂ ਦਾ ਲਿਆਂਦਾ ਸਾਗ।
ਸਪੈਸ਼ਲ ਲਿਆਂਦਾ ਸਵੇਰੇ ਸਵੇਰੇ ਜਾ ਕੇ।
ਸਵੇਰੇ ਸਵੇਰੇ 7 ਵਜੇ ਜਾ ਕੇ, 7 ਵਜੇ ਪਹਿਲੇ ਚੱਲ ਗਏ,
7 ਵਜੇ ਤੋਂ ਵੀ ਪਹਿਲੇ ਚੱਲ ਗਏ ਸੀ। 7 ਵੀ ਨਹੀਂ ਵਜੇ।
7 ਵਜੇ ਤੋਂ ਪਹਿਲਾਂ ਚੱਲ ਗਏ ਸੀ ਸਾਗ ਲੈਣ।
ਉਧਰੋਂ ਗੁੱਟ ਪਈ ਨਾ 7 ਵਜੇ ਤਿਆਰ ਸੀ, ਬਿਲਕੁਲ ਇੱਕਦਮ ਰੈਡੀ ਸੀ।
ਤੇ ਬਹੁਤ ਹੀ ਵਧੀਆ। ਕੌਣ?
ਜੁਵੀ।
ਆਹੋ, ਉਹ ਪਤਾ ਟੀਵੀ ਨਹੀਂ ਨਾ ਲੱਗਾ ਸੀ ਨਾਲੇ,
ਟੀਵੀ ਲਾ ਲਿਆ ਸੀ, ਬਾਅਦ ਚ ਲਾਇਆ ਇਹਨੇ ਰੈਡੀ ਹੋ ਕੇ।
ਬਾਅਦ ਚ ਲਾਇਆ ਨਾ, ਫਰਕ ਪੈਂਦਾ ਵਾ। ਉਧਰ ਰਿਮੋਟ ਫੜ ਕੇ ਮੂੰਹ 'ਚ ਪਾ ਕੇ ਤਣੀਆਂ ਲੈਂਦਾ ਤੇ
ਅੱਜ ਤਨੀਆਂ ਨਹੀਂ ਮੂੰਹ ਚ ਪਾਈ, ਪਟਕਾ ਮਿੰਟੋ ਮਿੰਟ ਵੱਜ ਗਿਆ ਸੀ।
ਨਾ। ਤੇ ਸਾਗ ਅਸੀਂ ਲਿਆ ਜੀ ਸਰੋਂ ਦਾ। ਸਾਗ ਬਹੁਤ ਵਧੀਆ ਮਿਲ ਗਿਆ।
ਸਾਗ ਸਾਗ ਹੀ ਕਰੀ ਜਾਣਾ। ਹੁਣ ਇਹਨੂੰ ਪਹਿਲਾਂ ਛਿੱਲਾਂਗੇ, ਕੱਟਾਂਗੇ, ਵੱਢਾਂਗੇ, ਫਿਰ ਆਪਾਂ ਸ਼ਾਮ ਤੱਕ ਬਣਾਵਾਂਗੇ, ਫਿਰ ਰਾਤੀ ਖਾਵਾਂਗੇ।
ਕਿਸੇ ਵੇਲੇ ਹੁੰਦਾ ਵਾ ਨਾ ਕਿ
ਨਹੀਂ ਧੋਵਾਂਗੇ ਵੀ, ਧੋ ਕੇ ਕੱਟਾਂਗੇ।
ਤੇ
ਪਹਿਲਾਂ ਛਿੱਲਾਂਗੇ ਤੇ ਫੇਰ ਹੀ ਧੋਵਾਂਗੇ ਤੇ ਫੇਰ ਕੱਟਾਂਗੇ।
ਤੇ ਅੱਜ ਬਣੇਗਾ ਸਾਗ ਤੇ ਨਾਲ ਬਣੇਗੀ ਮੱਕੀ ਦੀ ਰੋਟੀ।
ਮੱਕੀ ਦਾ ਆਟਾ ਵੀ ਲੈ ਕੇ ਆਇਓ ਨਾ, ਆਟਾ ਖਤਮ ਹੋਇਆ ਮੱਕੀ ਦਾ।
ਉਹ ਆਹੋ, ਚੇਤਾ ਕਰਾਤਾ ਜੀ। ਉਹ ਹੁਣ ਵੀ ਗਿਆ ਉਹ ਇਸ ਵੇਲੇ ਸੱਚ ਨਾਲੇ।
ਤੇ ਉਹ ਵੀ ਨਹੀਂ ਖਾਂਦਾ ਸਾਗ, ਕਹੂਗਾ ਮੱਕੀ ਦੀ ਰੋਟੀ ਦੇ ਨਾਲ ਸਾਗ ਹੀ ਖਾਣਾ, ਸਾਗ ਦੇ ਨਾਲ ਮੱਕੀ ਦੀ ਰੋਟੀ ਖਾਣੀ।
ਆਹੋ, ਨਾਲੇ ਉਹ ਇਸ ਵੇਲੇ 12 ਵਜੇ ਤੋਂ ਬਾਅਦ ਹੀ ਖੋਲਦਾ ਦੁਕਾਨ, ਸ਼ਾਮੀ ਲੈ ਆਵਾਂ।
ਮੇਰੀ ਸਹੇਲੀ ਹੈ ਇੱਕ, ਉਹਦੇ ਬੱਚੇ ਮੱਕੀ ਦੀ ਰੋਟੀ ਨੂੰ ਕਹਿਣਗੇ ਕਿ ਸੋਨੇ ਦੀ ਰੋਟੀ।
ਸੋਨੇ ਦੀ ਰੋਟੀ।
ਉਹ ਕਹਿਣਗੇ, ਸੱਚੀ ਆਹ ਮੈਨੂੰ ਦੱਸਦੀ, ਕਹਿੰਦੀ ਉਹ ਕਿ ਮੰਮਾ ਅੱਜ ਸੋਨੇ ਦੀ ਰੋਟੀ ਬਣਾਇਓ ਨਾਲ।
ਉਹ ਯੈਲੋ ਕਲਰ ਦੀ, ਯੈਲੋ ਕਲਰ ਦੀ ਹੁੰਦੀ ਨਾ, ਯੈਲੋ ਕਲਰ ਦਾ ਗੋਲਡ ਹੁੰਦਾ ਸੋਨੇ ਦੀ ਰੋਟੀ।
ਮੈਂ ਕਿਹਾ ਦੂਜੀ ਕਿਹੜੀ ਚਾਂਦੀ ਦੀ ਹੁੰਦੀ ਹੈ ਨਾ? ਉਹ ਤਾਂ ਕਹਿੰਦੇ ਸੋਨੇ ਦੀ ਰੋਟੀ।
ਹਾਂ।
ਮੈਂ ਤਾਂ ਵੀ ਸ਼ਾਹੂਕਾਰ ਬੰਦੇ ਸ਼ਾਹੀ ਰੋਟੀ ਖਾਂਦੇ ਜੇ ਸੋਨੇ ਦੀ। ਚਲੋ।
ਹੁਣ ਤਿਆਰੀ ਹੋਣ ਹੈ। ਇਹ ਲਾਂਦੇ ਕੀ ਪਏ ਆ?
ਗੰਦਲਾਂ ਛਿਲਦੇ ਪਏ ਆ।
ਗੰਦਲਾਂ ਛਿੱਲ ਕੇ ਬਾਅਦ ਚੋਂ
ਗੰਦਲਾਂ ਛਿੱਲ ਕੇ ਸਾਰਾ ਨਹੀਂ ਧੋਣਾ ਹੈ, ਫਿਰ ਇਹਨੂੰ ਧੋ ਕੇ ਥੋੜੀ ਕੁ ਦੇਰ ਨਚੋੜਨ ਵਾਸਤੇ ਰੱਖ ਦਾਂਗੇ।
ਟੋਕੇ ਨਾ। ਹੂੰ ਹੂੰ
ਥੋੜਾ ਪਾਣੀ ਜਦੋਂ ਨਿਕਲ ਜੂਗਾ, ਫਿਰ ਆਪਾਂ ਇਹਨੂੰ ਕੱਟਾਂਗੇ ਟੋਕੇ ਦੇ ਨਾਲ।
ਹੂੰ ਹੂੰ ਟੋਕਾ ਗੋਲ ਹੈ ਕਿ ਹੱਥ ਵਾਲਾ? ਉਹ ਦੂਜਾ।
ਦੋਨੋਂ ਹੈਗੇ, ਚਾਕੂ ਵੀ ਹੈਗੇ, ਗੋਲ ਵਾਲਾ ਵੀ ਹੈਗਾ।
ਉਹ ਅੱਛਾ, ਉੱਪਰ ਹੋਣਾ ਆਂਟੀ ਕੋ।
ਆਹੋ, ਉਹ ਵਾਲਾ ਦਾਤ ਹੈਗਾ, ਪਰ ਦਾਤ ਮੈਂ ਕੱਟ ਤੇ ਲੈਣੀ ਆ, ਉਹਨੂੰ ਟਾਈਮ ਲੱਗਦਾ। ਮੈਂ ਕੱਟਿਆ ਇੱਕ ਦੋ ਵਾਰੀ।
ਮੰਮੀ ਕੱਟਦੀ ਫਟਾਫਟ, ਮੰਮੀ ਕੱਟਦੀ ਦਾਤ ਪੈਰ ਤੇ ਰੱਖ ਕੇ ਤੇ ਫਟਾਫਟ ਹੱਥ।
ਹਾਂ, ਸਾਡੇ ਮੰਮੀ ਉਧਰ ਕੱਟਦੇ ਹੁੰਦੇ ਸੀ, ਬਟ ਮੈਨੂੰ ਟਾਈਮ ਲੱਗ ਜਾਂਦਾ, ਹੌਲੀ ਹੌਲੀ, ਸਪੀਡ ਨਹੀਂ ਹੈ।
ਤੇ ਇੱਕ ਵਾਰੀ ਯਾਦ ਆ, ਮੈਂ ਵੀ ਪਹਿਲਾਂ ਜਦੋਂ ਛੋਟਾ ਜਿਹਾ ਹੁੰਦਾ ਤੇ ਨਾਲ ਇੱਕ ਵਾਰੀ ਵੇਖਿਆ ਤੇ ਕਹਿੰਦੀ ਵੇਖਣ ਵਾ ਕਿੱਦਾਂ ਕਰਦੇ ਕੰਮ ਆ ਉਹ, ਤੇ ਮੈਂ ਕਰਾਂ ਨਾਲ ਹੀ ਕਹਿ ਤਾ। ਕਹਿੰਦੀ ਵੇਖ ਲੈ ਕਰਕੇ ਹੱਥ ਤੇ ਨਾ ਵੱਜੇ। ਮੈਂ ਨਹੀਂ, ਕਹਿੰਦੀ ਗੈਪ ਪਾ ਕੇ ਕਰੀ ਬਸ। ਪਾਇਆ, ਦੋ ਵਾਰੀ ਮਾਰਿਆ, ਮੈਂ ਕਿਹਾ ਨਹੀਂ ਮੇਰੇ ਕੋਲ ਨਹੀਂ ਹੋਣਾ, ਡਰ ਜਿਹਾ ਲੱਗਦਾ ਵਾ।
ਬੜੇ ਹਿਸਾਬ ਦੇ ਨਾਲ ਰੱਖਣਾ ਪੈਂਦਾ, ਕਿਉਂਕਿ ਮੇਰੇ ਇੱਥੋਂ ਮਾਸ ਜਿਹਾ ਲੱਥ ਗਿਆ ਸੀ ਨਾਲ ਇੱਕ ਵਾਰੀ।
ਉਹ ਛੋਟੇ ਜਿਹੇ ਹੁੰਦੇ ਨਾ, ਉਹੀ ਨਾ ਛੋਟੇ ਜਿਹੇ ਹੁੰਦੇ ਤਾਂ ਡਰ ਜਿਹਾ ਲੱਗਦਾ ਸੀ।
ਕਹਿੰਦੀ ਫੜਾ ਦੇ ਜਿੰਨਾ ਟਾਈਮ ਤੂੰ ਲਾਤਾ ਦੋ।
ਹੈਗਾ ਤਾਂ ਵੱਡਾ ਸਾਰਾ ਹੈਗਾ ਸੀ ਪੱਠੇ ਕੁਤਰਨ ਵਾਲਾ, ਤੇ ਉਹ ਜਦੋਂ ਛੋਟਾ ਜਿਹਾ ਵੇਖਿਆ ਤੇ ਅਸੀਂ ਕਿ ਇਹਦੇ ਨਾਲ ਪੱਠੇ ਕੁਤਰਿਆ ਕਰਨੇ ਸਾਨੂੰ ਪਤਾ ਨਹੀਂ ਵੇਖਿਆ ਸੀ।
ਹੂੰ ਹੂੰ
ਤੇ ਨਹੀਂ, ਇਹਦੇ ਨਾਲ ਸਾਗ ਕੱਟਿਆ ਕਰਨਾ।
ਇੰਨੇ ਛੋਟੇ ਨਾਲ ਪੱਠੇ ਕੁਤਰਨੇ ਆ। ਕੀ ਚੀਜ਼ ਬਣਾਈ ਵੇਖ ਲਓ, ਨਹੀਂ ਤੇ ਵੱਡੇ ਹੁੰਦੇ ਸੀ ਪਹਿਲਾਂ ਕਿ ਉਹ ਪੱਠੇ ਕੁਤਰਨ ਵਾਲਾ, ਬਾਅਦ ਚ ਬਣਾਤੇ।
ਹਾਂ, ਬਾਅਦ ਚੋਂ ਮੋਟਰ ਲੱਗ ਗਿਆ ਆ।
ਹਾਂ, ਸਾਰੇ ਮਸ਼ੀਨੀ ਜੋ ਅੱਗੇ, ਨਹੀਂ ਤੇ ਸਾਰੇ ਜ਼ਿਆਦਾ ਮੈਂ ਚਾਕੂ ਨਾਲ ਵੀ ਕਰ ਲੈਂਦੀ ਹੁੰਦੀ ਹੌਲੀ ਹੌਲੀ।
ਤੇ ਕਿੰਨਾ ਨੇ 5 ਕਿਲੋ, 5 ਕਿਲੋ ਦਿੱਤਾ ਨੇ ਸਾਨੂੰ?
4-5 ਕਿਲੋ ਬਹੁਤ ਜ਼ਿਆਦਾ ਦੇ ਦਵਾਂਗੇ।
4 ਕਿਲੋ ਲਿਆ। ਤੇ ਬਾਥੂ ਜਿਹੜਾ ਲਿਆ ਕੌੜਾ ਹੁੰਦਾ ਉਹ?
ਨਹੀਂ, ਵੈਸੇ ਉਹਦੇ ਨਾਲ ਵਧੀਆ ਘੋਟਿਆ ਜਾਂਦਾ, ਮਲਾਈ ਵਰਗਾ ਹੋ ਜਾਂਦਾ।
ਹੈਲੋ।
ਅੱਛਾ।
ਸਹੀ ਲਗਾ ਦੋ।
ਆਏ ਲੱਗਦਾ ਰੋਜੀ ਮਾਸੀ, ਰੋਜੀ ਮਾਸੀ ਦੀ ਹੈਗੀ ਐਕਟਿਵਾ। ਹੁਣ ਕੀ ਕਰਨਾ?
ਦੇ ਦੋ ਦੋ ਆ।
ਲੈ ਦੋ ਦੋ ਆਵੇ ਫੇਰ, ਲੈ ਦੋ ਦੋ ਆਵੇ,
ਦੋ ਦੋ ਆਵੇ।
ਦੋ ਦੋ ਆਵੇ ਮਾਸੀ ਦੇ।
ਕੌਣ ਦੋ ਦੋ ਆਵੇ? ਮਾਸੀ ਕਹੀਦਾ ਦੋ ਦੋ।
ਲੈ ਦੋ ਦੋ ਆਵੇ।
ਹੈਂ?
ਕਿਹੜੇ ਮਾਸੀ, ਕਿਹੜੇ ਮਾਸੀ ਆਏ ਆ?
ਜਾਣ ਕੇ ਕਰਦਾ।
ਮਾਸੀ ਹੈ ਕਿਹੜੀ?
ਮਾਸੀ ਤੇਰੇ ਸੇ ਸੂਟ ਲੈ ਕੇ ਆਏ।
ਰੱਖ ਲੈ ਗਰੀਬੀ ਵੇਖ ਲੂ।
ਜੀ ਉਹਨਾਂ ਨੇ।
ਤੂੰ ਫਿਰ ਕੀ,
ਸਤਿ ਸ਼੍ਰੀ ਅਕਾਲ ਨਹੀਂ ਕੀਤੀ ਮਾਸੀ ਨੂੰ?
ਉਹ ਵੀ ਵੇਖ ਕੇ ਉਹ ਵੀ ਲੈਣ ਨੂੰ ਫਿਰਦੀ, ਕਹਿੰਦੀ ਮੈਂ ਬਲੌਗ ਪਾਉਣਾ
ਨਹੀਂ ਨਾ ਕੀਤੀ?
ਚੱਲ ਨਹੀਂ ਕਰਨੀ ਸਤਿ ਸ੍ਰੀ ਅਕਾਲ।
ਵਾ।
ਹਾਏ ਨਹੀਂ, ਥੱਕ ਗਈ,
ਥੱਕ ਗਏ, ਭਾਅ ਨੂੰ ਲੈ ਕੇ ਆ ਗਏ।
ਹੋ
ਥੱਕ ਗਈ, ਥੱਕ ਗਈ, ਥੱਕ ਗਈ ਮੈਂ।
ਓਏ ਹੋਏ, ਭਾਅ ਨੂੰ ਲੈ ਕੇ ਆ ਕੇ ਥੱਕ ਗਏ। ਓਏ ਹੋਏ, ਕੀ ਬਾਤ ਹੈ। ਓਏ ਹੋਏ, ਇੱਧਰ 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 ਆ,
ਤੇ
ਮੈਨੂੰ ਦਿਖਾ ਇੱਧਰ ਹੁਣ।
ਹਾਂਜੀ।
ਦਿਖਾ, ਠੀਕ ਲੱਗਦੀ ਹੈ? ਓਏ ਹੋਏ, ਇਹ ਤੇ ਭਾ ਦੀ ਨਹੀਂ ਆ।
ਓਹੋ,
ਅੱਛਾ
ਵੇਖਿਆ?
ਕਿਹਦੀ ਲਿਆ ਮੈਂ ਲਾ।
ਓਏ ਹੋਏ ਹੋਏ,
ਅੱਖ 'ਚ ਜਾਣ ਕੇ ਮਾਰਦਾ, ਜਾਣ ਕੇ ਮਾਰਦਾ ਪਿਆ।
ਜਾਣ ਕੇ ਮਾਰਨ ਦਿਆ।
ਹੈਲੋ,
ਆਇਆ ਕੌਣ ਹੈ ਉਹ?
ਪਾਪਾ ਆਤਾ ਦੋ।
ਕੌਣ ਆਇਆ ਉਹ?
ਲੱਗ ਜਾਣਾ ਫਿਰ।
ਕੌਣ ਆਇਆ? ਮਾਸੀ ਕਾ ਆਏ?
ਆ ਦੇ।
ਮਾਸੀ ਕਿਹੜੇ ਆਏ?
ਆਓ ਫਿਰ, ਮੈਂ ਲੇਟ ਹੋ ਜਾਣਾ।
ਕਿਹਨੇ?
ਪਾਸਤਾ।
ਕਿਹੜਾ ਪਾਸਤਾ? ਨਹੀਂ ਮਿਲਣਾ ਪਾਸਤਾ। ਐ ਐ ਐ
ਮਿਲਣਾ ਮਿਲਣਾ।
ਵੇਲਾ ਆ, ਹਜੇ ਬਣਿਆ ਨਹੀਂ ਨਾ, ਤਾਂ ਕਹਿੰਦੇ ਆ ਹਜੇ ਨਹੀਂ ਮਿਲਣਾ, ਬਣਿਆ ਨਹੀਂ ਹੈ।
ਆ ਕਿਉਂ ਕਹਿੰਦੇ ਤੁਸੀਂ ਉਹਨੂੰ?
ਪਾਪਾ ਆ ਜਾਓ ਬਾਹਰ।
ਹਾਂ, ਆ ਜਾਓ ਬਾਹਰ, ਆ ਜਾਓ ਪਾਪਾ।
ਆ ਜਾਓ ਨਾ।
ਕਿਉਂ?
ਗੁੰਡਾਗਰਦੀ, ਗੁੰਡਾਗਰਦੀ
ਆ ਜਾਓ।
ਲਓ ਜੀ, ਸਾਗ ਛਿੱਲ ਕੇ ਰੱਖ ਦਿੱਤਾ, ਧੋ ਕੇ ਰੱਖ ਦਿੱਤਾ।
ਕਰੋਗੇ, ਗੁੰਡਾਗਰਦੀ।
ਇਹ 'ਚ ਵੀ ਸਾਗ ਹੀ ਹੈ ਸਾਰਾ।
ਕਿਉਂ
ਛਿੱਲਿਆ ਕੇ ਸਾਰੀ ਗੰਦਲਾਂ ਹੋ ਗਈਆਂ। ਲਓ ਜੀ, ਸਾਗ ਹੋ ਗਿਆ ਤਿਆਰ ਤੇ ਉਹ ਮਤਲਬ ਕਿ ਤਿਆਰੀ ਹੋ ਗਈ ਹੈ ਕੱਟਣ ਵੱਢਣ ਵਾਲੀ।
ਹੋਇਆ ਨਹੀਂ ਅਜੇ? ਕੱਟਣ ਲੱਗੀ ਬਸ। ਆ ਵਿੱਚ ਰੱਖ ਦੋ।
ਤੇ ਹੁਣ ਬਣਨ ਲੱਗਾ ਵਾ ਪਾਸਤਾ। ਤੇ ਹੁਣ
ਤੁਹਾਡਾ ਦੁਪਹਿਰ ਦਾ ਖਾਣਾ ਦਾਣੇ ਦੀ ਰੈਡੀ ਕਰ ਦਾਂ ਤੇ ਮੈਂ ਸਾਗ ਵੱਲ ਹੋ ਜਾਊਂਗੀ।
ਸਾਗ ਨੂੰ ਲੱਗ ਜਾਣਾ ਟਾਈਮ ਤੇ ਰੋਟੀ ਨਹੀਂ ਬਣਨੀ।
ਹਜੇ ਉੱਧਰ ਨੂੰ ਜਾਣਾ।
ਤੇ ਹੁਣ ਬਣਾਉਣ ਲੱਗੇ ਅਸੀਂ ਪਾਸਤਾ।
ਆ ਕੀ ਹੈ? ਕੱਚਾ ਕੱਚਾ ਉਹ ਉਬਾਲ ਕੇ ਹੋ ਗਿਆ।
ਚੱਲ ਨਹੀਂ।
ਪਹਿਲਾਂ ਉਬਾਇਲ ਕਰ ਲਿਆ,
ਬੋਇਲ।
ਬੋਇਲ।
ਬੋਇ।
ਅੱਜ ਰੋਟੀ ਦੀ ਫੇਰ ਛੁੱਟੀ ਹੋ ਗਈ।
ਐਵੇਂ ਛੁੱਟੀ ਹੋ ਗਈ ਹੈ।
ਉਹ ਮਤਲਬ ਪਾਸਤਾ ਬਣਿਆ ਰੋਟੀ ਦੀ ਜਗ੍ਹਾ ਤੇ,
ਰੋਟੀ ਦੀ ਜਗ੍ਹਾ ਤੇ ਪਾਸਤਾ।
ਰੋਟੀ ਦੀ ਜਗ੍ਹਾ ਤੇ ਪਾਸਤਾ ਬਣ ਗਿਆ।
ਵੈਸੇ ਵੀ ਅਰਸ਼ ਮੰਗਣ ਦੇ ਕੱਲ ਜੁਵੀ ਵੀ ਕਹਿੰਦੇ ਸੀ, ਮੰਮਾ ਪਾਸਤਾ ਬਣਾ ਦੋ।
ਤੇ ਹਾਂ,
ਮੈਂ ਕਿਹਾ ਹਜੇ ਨਹੀਂ ਜੁਵੀ।
ਉਹਨਾਂ ਨੂੰ ਤੇ ਬਸ ਇਹ ਲਟਰਮ ਮਟਰਮ ਚੀਜ਼ਾਂ ਹੀ ਚਾਹੀਦੀਆਂ ਹੁੰਦੀਆਂ ਬੱਚਿਆਂ ਨੂੰ।
ਮੈਂ ਕਿਹਾ ਕੱਲ ਜਾਣਾ, ਚੱਲ ਭੈਣ ਅੱਗੇ ਨਾਰਾਜ਼ ਹੋ ਗਈ, ਉਹਨੂੰ ਸਾਗ ਖਵਾ ਦਾਂਗੇ ਹੁਣ।
ਆਹੋ,
ਕਹਿੰਦੀ ਤੁਸੀਂ ਸਾਗ ਨਹੀਂ ਖਵਾਇਆ।
ਇੱਕ ਭੈਣ ਨਾਰਾਜ਼ ਹੋ ਗਈ, ਸੌਰੀ ਸੌਰੀ ਸੌਰੀ, ਭੈਣ ਨਾਰਾਜ਼ ਹੋ ਗਈ, ਨਜ਼ਾਰ ਹੋਈ, ਉਹ ਮਿਸਟੇਕ ਹੋ ਜਾਂਦੀ ਹੁੰਦੀ ਹੈ।
ਨਾਰਾਜ਼ ਨਜ਼ਾਰ ਨਜ਼ਾਰ ਹੋ ਗਈ।
ਭੈਣ ਨਾਰਾਜ਼ ਹੋ ਗਈ ਕਿ ਸਾਗ ਬਣਾ ਕੇ ਪਹਿਲਾਂ ਖਾ ਲਿਆ, ਪਹਿਲਾਂ ਥੋੜ੍ਹਾ ਜਿਹਾ ਬਣਾਇਆ ਸੀ, ਉਹ ਸਾਨੂੰ ਵੀ ਨਹੀਂ ਪਤਾ ਲੱਗਾ, ਸਾਨੂੰ ਨਹੀਂ ਪਤਾ ਲੱਗਾ ਕਿੱਥੇ ਗਿਆ ਸਾਗ, ਬਣਿਆ ਕਦੋਂ ਤੇ ਖਤਮ ਕਦੋਂ ਹੋਇਆ।
ਉਹ ਦਿਨ ਬਣਾਇਆ ਹੀ ਥੋੜਾ ਹੀ ਤੇ
ਤੇ ਅੱਜ ਬਣਾ ਕੇ ਖਵਾ ਦਾਂਗੇ ਭੈਣ ਨੂੰ, ਭੈਣ ਖੁਸ਼ ਹੋ ਜਾਏਗੀ। ਤੇ ਹੁਣ ਪਾਸਤਾ ਬਣ ਕੇ ਖਾਂਦੇ ਆ ਬਣਾ ਕੇ। ਯਸ਼ ਵੀ ਮੰਗਣ ਦਿਆ, ਯੂਵੀ ਵੀ ਖਾ ਲੈਂਦਾ ਵਾ ਖੁਸ਼ ਹੋ ਕੇ ਪਾਸਤਾ।
ਜੁਵੀ ਜਸ਼ਨ ਨੂੰ ਤਾਂ ਪਤਾ ਲੱਗਿਆ ਤੇ ਕਹਿੰਦਾ ਮੰਮਾ ਵਾਓ ਪਾਸਤਾ ਮੈਂ ਹੀ ਖਾਊਂਗਾ।
ਹਾਂ, ਵਾਓ, ਪਾਸਤਾ ਬਣਨ ਦਾ ਪਤਾ ਲੱਗ ਜਾਵੇ, ਵਾਓ ਪਾਸਤਾ ਬਣਨ ਲੱਗਾ, ਇੰਨੇ ਖੁਸ਼ ਹੋ ਜਾਂਦੇ ਆ ਪਾਸਤਾ ਪਤਾ ਲੱਗ ਜਾਵੇ ਬਣਨ ਲੱਗਾ। ਤੇ ਚਲੋ ਜੀ, ਉਹ ਬੱਲੇ, ਗਲਾਸ ਪਾਇਆ ਤਾ ਦੁੱਧ ਦਾ। ਲਓ ਜੀ, ਹੁਣ ਮਲਾਈ ਵੀ ਪੈਣੀ ਆ?
ਨਹੀਂ ਬਸ।
ਬਸ ਦੁੱਧ ਹੀ ਪਾਉਂਦੇ ਆ।
ਉਹ
ਅੱਛਾ, ਇਹਦੇ ਨਾਲ ਛਾਣ ਕੇ ਪਾਉਣਾ। ਮਾਸੀ ਆਈ ਸੀ ਘੜੀ ਦੀ ਘੜੀ ਲੰਘਦੇ ਹੋਏ ਤੇ ਮਿਲ ਕੇ ਚਲ ਗਏ ਜਸ਼ਨ ਨੂੰ।
ਥੋੜੀ ਜਿਹੀ ਉਹ ਬਾਜ਼ਾਰ ਆਈ ਸੀ ਤੇ ਰੁਕ ਗਏ ਤਾਂ ਮੈਂ
ਬਾਜ਼ਾਰ ਆਏ ਸੀ ਜਸ਼ਨ ਨੂੰ ਮਿਲਣ, ਮਿਲ ਕੇ ਚਲ ਗਏ ਜਸ਼ਨ ਨੂੰ।
ਯਸ਼ ਨੂੰ ਬਾਜ਼ਾਰ ਮਿਲਣ ਨਹੀਂ, ਯਸ਼ ਨੂੰ ਸਮਾਨ ਬਾਜ਼ਾਰੋਂ ਸਮਾਨ ਲੈਣਾ ਹੀ, ਯਸ਼ ਨੂੰ ਮਿਲਣ ਆ ਗਏ।
ਆਹੋ, ਜਸ਼ਨ ਨੂੰ ਮਿਲਣ ਆ ਗਏ।
ਅਸੀਂ ਉਲਟੀਆਂ ਗੱਲਾਂ ਕਰਨ ਦੇ ਅੱਜ। ਯਸ਼ ਨੂੰ ਬਾਜ਼ਾਰ ਮਿਲਣ ਆਈ ਸੀ।
ਸਾਰਾ ਬਾਜ਼ਾਰੋਂ ਆਏ ਹੋ ਕੇ ਤੇ ਜਸ਼ਨ ਨੂੰ ਮਿਲ ਕੇ ਚਲੇ ਗਏ ਬਸ। ਹਾਂ, ਤੇ ਨਾਲ ਨਾਲ ਹੁਣ ਪਾਸਤਾ ਬਣ ਰਿਹਾ, ਨਾਲ ਨਾਲ ਅਸੀਂ
ਇਹ ਸਬਜ਼ੀਆਂ ਨਹੀਂ ਹੈਗੀਆਂ ਕੋਈ, ਨਹੀਂ ਤੇ ਵਿੱਚ ਗਾਜਰ, ਸ਼ਿਮਲਾ ਮਿਰਚ,
ਗਾਜਰਾਂ ਸਹੀ ਆਈਆਂ ਨਹੀਂ, ਰਾਤੀ ਵੇਖੀਆਂ ਤਾਂ ਹੈਗੀਆਂ ਸਾਰੀਆਂ।
ਨਹੀਂ ਸ਼ਿਮਲਾ ਮਿਰਚ ਗਾਜਰ ਪਾ ਕੇ ਬਣਾਇਆ ਹੋਵੇ ਬਹੁਤ ਟੇਸਟੀ ਲੱਗਦਾ।
ਉਹ ਤੇ ਪਾਉਂਦੇ ਨਹੀਂ ਤੁਸੀਂ ਤੇ।
ਬੱਚੇ ਨਹੀਂ ਖਾਂਦੇ, ਕੀ ਕਰਾਂ,
ਬੱਚੇ ਨਹੀਂ ਖਾਂਦੇ, ਪਾਪਾ ਤੇ ਖਾਂਦੇ ਨਾ।
ਬੱਚਿਆਂ ਦਾ ਵੀ ਟੇਸਟ ਦੇਖਣਾ ਪੈਂਦਾ ਨਾ।
ਬੱਚੇ ਕੱਢ ਦੇਣਗੇ, ਸਾਈਡ ਤੇ ਰੱਖ ਦੇਣਗੇ, ਉਹ ਫੇਰ ਪਾਪਾ ਆਪਣੇ ਪਲੇਟ 'ਚ ਪਾ ਕੇ ਖਾ ਲੈਣਗੇ।
ਥੋੜਾ ਜਿਹਾ ਘੱਟ ਲੱਗਣ ਡਿਆ।
ਹਜੇ ਪਿੱਛੇ ਬਣਾਇਆ ਸੀ ਪਾਸਤਾ, ਪਿੱਛੇ ਬਣਾਇਆ ਸੀ। ਕਿੰਨੇ ਥੋੜ੍ਹੇ ਦਿਨ ਹੀ ਹੋਏ ਆ।
ਥੋੜੇ ਦਿਨ ਹੋਏ, ਥੋੜੇ ਦਿਨ, ਕਾਫੀ ਦਿਨ ਹੀ ਹੋ ਗਏ।
ਸਾਡੇ ਇੱਥੇ ਇਹੋ ਚੀਜ਼ਾਂ ਤੇ ਥੋੜ੍ਹੀ ਦੇਰ ਦੇ ਬਸ ਬਾਅਦ ਬਣਨੀਆਂ ਸ਼ੁਰੂ ਬਣ ਜਾਂਦੀਆਂ, ਥੋੜ੍ਹੀ ਥੋੜ੍ਹੀ ਦੇਰ ਬਾਅਦ ਹੀ।
ਬੱਚਿਆਂ ਵਾਲੇ ਘਰਾਂ 'ਚ ਐਵੇਂ ਹੀ ਹੁੰਦਾ।
ਨਾ ਹਾਂ, ਤੁਹਾਨੂੰ ਪਤਾ ਹੀ ਹੈ ਬੱਚਿਆਂ ਨੂੰ ਤੇ ਚਾਈਨੀਜ਼ ਚੀਜ਼ਾਂ ਹੀ ਪਸੰਦ ਹੁੰਦੀਆਂ, ਨਿਊਡਲ, ਪਾਸਤਾ।
ਬਾਜ਼ਾਰ ਦਾ ਆਪਾਂ ਲਿਆਉਂਦੇ ਨਹੀਂ, ਇਸ ਲਈ ਬਾਜ਼ਾਰ ਦਾ ਕਹੀਦਾ ਅਵੋਇਡ ਕਰੋ ਤੇ ਚਲੋ ਘਰੇ ਪਤਾ ਹੁੰਦਾ ਫਰੈਸ਼ ਚੀਜ਼ ਬਣਾਈ ਹੈ।
10 ਮਿੰਟ ਲੱਗਦੇ ਆ, ਘਰੇ ਹੀ ਤਿਆਰ ਹੋ ਜਾਂਦੀ ਚੀਜ਼, ਸਾਫ਼ ਸੁਥਰੀ ਵਧੀਆ।
ਬਸ ਹੋ ਗਿਆ।
ਉਹੀ ਪੈਸੇ ਬਾਅਦ 'ਚੋਂ ਢਿੱਲੇ ਪੈ ਜਾਂਦੇ, ਬਾਹਰ ਦੀਆਂ ਚੀਜ਼ਾਂ ਖਾ ਕੇ ਡਾਕਟਰਾਂ ਨੂੰ ਜੋ ਲਾਉਣੇ ਆ।
ਉਹੀ ਪੈਸੇ ਢਿੱਲੇ ਪੈ ਜਾਂਦੇ ਸਾਰੇ, ਕੀ
ਮਿਸਟੇਕ ਹੀ ਹੋਈ ਜਾਂਦੀ ਯਾਰ ਕਿਆ ਤੇ ਇਹ ਵਲੋਗ
ਗਲਤੀ ਨੂੰ ਭੁਲੇਖਾ ਲੱਗੀ ਜਾਂਦਾ।
ਗਲਤੀ ਨੂੰ ਭੁਲੇਖਾ ਲੱਗੀ ਜਾਂਦੇ ਆ।
ਫੋਕ ਫੜਿਓ ਫੋਕ।
ਥੋੜ੍ਹੇ ਹੋਣੇ ਸੀ ਥੋੜ੍ਹੇ ਹੋਰ,
ਨਹੀਂ ਠੀਕ ਹੈ।
ਇਹਦੇ ਵਾਕਿਆ ਬੜੀ ਛੇਤੀ ਬਣ ਜਾਂਦੇ ਆ। ਚਲੋ ਜੀ, ਬਣ ਗਿਆ ਪਾਸਤਾ, ਹੁਣ ਖਾਂਦੇ ਬੱਚੇ। ਲਓ ਜੀ,
ਜੇ ਪਾਪਾ ਪੈਂਟ ਪਾ ਗਏ ਨਾ।
ਰੈਡੀ ਹੋ ਗਿਆ ਪਾਸਤਾ।
ਨਾਲੇ ਕੰਫਰਟੇਬਲ ਰਹੇਗਾ।
ਇਹ ਕਾਕੇ ਗਰਮ ਹੀ ਪੁੱਤ, ਠਹਿਰ ਜਾ ਜੇ, ਗਰਮ ਗਰਮ ਠੰਡੇ ਹੋ ਲੈਂਦੇ। ਯਸ਼
ਪਾਪਾ ਨੂੰ ਕਿਹਾ ਕਿ ਚੱਪਲ ਬਾਹਰ ਲਾਓ ਤੇ ਕੁਰਸੀ ਤੋਂ ਉੱਠੋ।
ਯਸ਼ ਗਰਮ ਹੀ ਪੁੱਤ, ਗਰਮ ਹੀ,
ਛਾਪਾ ਬਾਹਰ ਲਾਓ ਤੇ।
ਸਬਰ ਨਹੀਂ ਕਰਨ ਦਿਆ। ਵੇਖੋ ਪਾਸਤਾ ਵੇਖ ਕੇ ਤੇ ਬਸ ਰਿਹਾ ਨਹੀਂ ਜਾਂਦਾ ਯਸ਼ ਕੋ। ਜੇ ਮੂੰਹ ਸੜ ਗਿਆ ਫੇਰ
ਆ ਸ਼ਾਹ ਥੱਲੇ
ਰਹਿਣ ਦੇਣਾ, ਠੰਡਾ ਕਰ ਲਾ ਪੁੱਤ, ਹਜੇ ਨਾ ਖਾ।
ਇੱਧਰ।
ਖੁਰਪਾ।
ਲਓ ਜੀ, ਸਾਗ ਦੀ ਕਟਿੰਗ ਸ਼ੁਰੂ ਹੋ ਗਈ ਏ। ਹੁਣ ਵੇਖੋ ਕਿੰਨਾ ਟਾਈਮ ਲੱਗਦਾ,
ਘੰਟਾ ਲੱਗ ਜਾਣਾ।
ਰਾਤ ਲੱਗ ਜਾਣੀ ਇਹਨੂੰ, ਹਨਾ ਹਨਾ ਰਾਤ
ਕੱਟਣ ਲੱਗਿਆ ਨਹੀਂ ਟਾਈਮ, ਰਾਤ ਲੱਗਣੀ
ਨਹੀਂ ਕੱਟਣ ਲੱਗਿਆ ਨਹੀਂ ਰਾਤ ਲੱਗਣੀ, ਬਣਾਉਂਦੇ ਬਣਾਉਂਦੇ ਰਾਤ ਪੈ ਜਾਣੀ, ਸਾਰਾ ਦਿਨ ਲੱਗ ਜਾਣਾ।
ਬਣਾਉਂਦੇ ਸਾਰਾ ਦਿਨ ਲੱਗ ਜੂਗਾ ਜਾਂਦਾ ਇੱਥੇ।
ਸਾਡੇ ਵੇਲੇ ਤੇ ਪੈਰਾਂ ਨਾਲ ਕੱਟਦੇ ਸੀ, ਹੁਣ ਤੇ ਆ ਪੈਰ ਦਾ ਦਾਤ ਰੱਖ ਕੇ, ਟੋਕਾ ਰੱਖ ਕੇ।
ਪੈਰਾਂ ਨਹੀਂ ਕੱਟਦੇ। ਹਾਂ, ਮੈਂ ਕਿਹਾ ਪਹਿਲਾਂ ਕੱਚੀ ਪਾ ਦੋ।
ਲਓ ਜੀ, ਸਾਗ ਧਰ ਦਿੱਤਾ ਅਸੀਂ ਗੈਸ ਦੇ ਉੱਪਰ, ਕੁੱਕਰ ਭਰ ਗਿਆ ਵਾ ਤੇ ਨਾਲ ਨਾਲ ਕੱਟੀ ਜਾਂਦੇ ਪਏ ਆ, ਨਾਲ ਨਾਲ ਪਾਈ ਜਾਂਦੇ ਪਏ ਆ, ਉੱਧਰ ਲੱਗੇ ਹੋਏ ਆ।
ਹੁਣ ਦੇਖੋ ਕਿੰਨਾ ਟਾਈਮ ਲੱਗਦਾ, ਸਾਰਾ ਦਿਨ ਲੱਗ ਜਾਂਦਾ ਵਾ। ਤੇ ਬਾਅਦ 'ਚੋਂ ਅਸੀਂ ਘੋਟਾਂਗੇ ਇਹਨੂੰ। ਬੁੱਕਾਂ ਭਰ ਭਰ ਕੇ ਪਾਈ ਜਾਓ ਸਾਗ। ਮੱਕੀ ਦਾ ਆਟਾ ਕਿੰਨਾ ਕੁ ਲਿਆਵਾਂ?
10 ਕਿਲੋ ਲੈ ਆਓ ਥੋੜਾ।
10 ਕਿਲੋ ਲੈ ਆਓ।
ਉਹ ਵੇਲਣਾ ਫੜਾਇਓ, ਕੁੱਟਾਂ ਤੁਹਾਨੂੰ ਪਹਿਲਾਂ।
ਹੁਣ ਸਾਗ ਨੂੰ ਕੁੱਟਣ ਦੇ ਵਿਚਾਰੇ ਨੂੰ।
ਤੁਹਾਨੂੰ ਵੀ ਐਵੇਂ ਕੁੱਟ ਪੈਣੀ ਹੈ ਵੇਲਣੇ ਦਾ।
ਆਹੋ।
ਸਵੇਰ ਦੀਆਂ ਕਿੱਥੇ ਰਹੀਆਂ ਜੀ ਅੱਜ ਤੁਸੀਂ?
ਕਿਤੇ ਨਹੀਂ, ਬਸ ਘਰੇ ਕੰਮ ਕਰ।
ਲਓ ਜੀ, ਹੁਣ ਘੋਟਣ ਦੀ ਵਾਰੀ ਆ ਗਈ ਜੇ। ਸਾਗ ਹੋ ਗਿਆ ਤਿਆਰ। ਵਿੱਚ ਪਾਤੀ ਜੇ ਮੱਕੀ।
ਅੱਲੜ।
ਅੱਲੜ।
ਅੱਲੜ ਬੋਲਦੇ ਨੇ, ਅੱਲੜ।
ਵਿੱਚ ਪਾਤਾ ਜੇ ਅੱਲੜ। ਅੱਲੜ ਮੋਰਿਆ।
ਅੱਲੜ ਬੋਲਦੇ ਮੈਂ ਕਿਹਾ।
ਅੱਲੜ ਬੋਲਦੇ। ਅੱਛਾ ਅੱਛਾ, ਇਹਨੂੰ ਮੱਕੀ ਦਾ ਆਟਾ ਨਹੀਂ ਬੋਲਦੇ ਨਾ, ਅੱਲੜ ਬੋਲਦੇ ਆ।
ਚੀਜ਼ਾਂ ਦੇ ਵਿੱਚ ਪਾਈ, ਅੱਲੜ ਨਹੀਂ ਬੋਲਦੇ।
ਹੂੰ ਹੂੰ ਲਓ ਜੀ, ਹੁਣ ਦੂਓ ਦੂ ਘੋਟੀ ਜਾਓ, ਘੋਟੀ ਜਾਓ, ਘੋਟੀ ਜਾਓ। ਹੁਣ ਮੇਰੀ ਵਾਰੀ ਆਊਗੀ ਘੋਟਣ ਦੀ। ਵੇਖਦੇ ਪਹਿਲਾਂ ਪ੍ਰੀਤੀ ਕਿੰਨਾ ਚਿਰ ਘੋਟਦੀ ਹੈ। ਦਾਗੜ ਦਿੰਨਾ, ਦਾਗੜ ਦਿੰਨਾ, ਸਾਗ ਦੀ ਦਾਗੜ ਦਿੰਨਾ, ਦਾਗੜ ਦਿੰਨਾ ਹੋਣ ਲੱਗੀ।
ਮੈਂ ਮਾਮੇ ਦਾ ਵਿਆਹ ਹੋਇਆ ਸੀ ਜਦੋਂ, ਜੱਸੇ ਮਾਮੇ ਦਾ, ਮਾਮੀ ਨੇ ਪਹਿਲੀ ਵਾਰੀ ਬਣਾਇਆ। ਤੇ ਐਵੇਂ ਹੀ ਚੁੱਲ੍ਹੇ ਤੇ ਬਣਾਇਆ ਸੀ ਉਹਨਾਂ ਨੇ, ਪਰ ਬੜਾ ਸੋਹਣਾ।
ਹੂੰ ਹੂੰ
ਐਵੇਂ ਅੱਗੇ ਚੁੱਲ੍ਹੇ ਤੇ ਬਹਿ ਕੇ ਐ ਉਹਨੂੰ ਘੋਟਿਆ।
ਹੂੰ ਹੂੰ ਉਹ ਕਰਦੇ ਆ, ਆ ਹੁਣ ਘੋਟਦੇ ਆ। ਲਓ ਜੀ, ਸਾਗ ਹੋ ਗਿਆ ਬਣ ਕੇ ਤਿਆਰ ਤੇ ਹੁਣ ਥੋੜ੍ਹੀ ਦੇਰ ਤੱਕ ਬਣੇਗੀ ਰੋਟੀ, ਫਿਰ ਖਾਂਦੇ ਹਾਂ। ਤੇ ਠੀਕ ਹੈ ਜੀ, ਇਸੇ ਦੇ ਨਾਲ ਵੀਡੀਓ the and ਕਰਦੇ ਹਾਂ। ਜੇ ਵੀਡੀਓ ਚੰਗੀ ਲੱਗੇ ਤਾਂ ਵੀਡੀਓ ਲਾਈਕ ਕਰ ਦੇਣਾ, ਚੈਨਲ ਨੂੰ ਸਬਸਕ੍ਰਾਈਬ ਕਰ ਦੇਣਾ। ਮਿਲਦੇ ਹਾਂ ਜੀ ਇਸੇ ਦੇ ਨਾਲ ਅਗਲੇ ਵਲੋਗ 'ਚ। ਚੰਗਾ ਜੀ, ਸਤਿ ਸ੍ਰੀ ਅਕਾਲ।